ਮੰਮੀ, ਮੇਰੀ ਗੱਲ ਸੁਣੋ, ਮੈਂ ਆ 5 ਲੱਖ ਦੇ ਤਾਰ ਆਇਆ ਵਾਂ ਤੇ ਜਿਹੜਾ 5 ਲੱਖ ਕਿੱਟੀ ਦਾ ਦੇਣ ਵਾਲਾ ਸੀ ਨਾ, ਮੈਂ ਕਿਹਾ ਸੀ Shammi ਨੂੰ ਕਿ ਥੋੜੇ ਬਹੁਤੇ ਕੱਢ ਲਾ ਵਿੱਚੋਂ ਮਾੜੇ ਜਿਹੇ ਤੇ ਸੌਦੇ ਜੋਗਾ ਕਰ ਲਈ, ਬਾਅਦ ਚ ਕਰ ਲੈਂਦੇ ਆਪਾਂ, ਕੋਈ ਗੱਲ ਨਹੀਂ, ਵਾਧਾ ਘਾਟਾ। ਉਹ ਮੰਨੀ ਨਹੀਂ ਇਹ ਗੱਲ ਦੀ।
ਨਾ ਪੁੱਤ, ਕੁੜੀ ਬੜੀ ਸਿਆਣੀ ਓ। ਅੱਗੇ ਵੇਖ ਆਪਾਂ ਕੀ ਕੀਤਾ, ਉਹ ਸਿਆਣੀ ਆਂਦੀ, ਮੰਮੀ ਇੱਕ ਪੈਸਾ ਨਹੀਂ ਵਿੱਚੋਂ ਕੱਢਣਾ, ਉਹਦੀ ਪੂਰੀ ਰਕਮ ਦਿਓ, ਆਪਣੇ ਸਿਰ ਤੋਂ ਭਾਰ ਲਾਹੋ। ਵੇਖ ਪੁੱਤ, ਜੇ ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਆਪਣਾ ਛੱਤ ਬਚਾ ਲਈ, ਆਪਣਾ ਉਹ ਲਾ ਲਿਆ ਤੇ ਕਿੱਟੀ ਦੇ ਆਪਾਂ ਵਰਤ ਲਈਏ। ਆਪਾਂ ਉਹ 'ਚ ਕੋਈ ਪੈਸਾ ਨਹੀਂ ਵਰਤਣਾ, ਉਹਦੇ ਸੱਦ ਕੇ ਉਹਦੇ ਹੱਥ ਤੇ ਧਰੋ। ਰਹੀ ਗੱਲ ਸੌਦੇ ਦੀ, ਪੁੱਤ ਆਪਾਂ ਰਲ ਮਿਲ ਕੇ ਸਾਰ ਲਾਂਗੇ। ਤੂੰ ਵੀ ਕੰਮ ਕਰੀਂ, ਅਸੀਂ ਵੀ ਕੰਮ ਕਰਾਂਗੇ, ਇਹ 'ਚ ਕਿਹੜੀ ਗੱਲ ਹੈ?
ਸਹੀ ਗੱਲ ਮੰਮੀ, ਪਹਿਲਾਂ ਮੈਂ ਤੁਹਾਡੀ ਮੰਨੀ ਨਹੀਂ, ਹੁਣ ਤੁਹਾਡੀ ਗੱਲ ਮੰਨ ਕੇ ਚੱਲੂੰਗਾ ਮੈਂ। ਕੋਈ ਗੱਲ ਨਹੀਂ, ਇਦਾਂ ਹੀ ਕਰਦੇ ਆ ਆਪਾਂ। ਕੋਈ ਨਹੀਂ, ਸਾਰ ਲੈਂਦੇ ਔਖਾ ਟਾਈਮ ਜਿਹੜਾ ਵੀ ਚੱਲਣ ਡਿਆ ਆਪਣਾ। ਕੋਈ ਨਹੀਂ ਮੰਮੀ, ਔਖਾ ਟਾਈਮ ਹੈ, ਕੱਢ ਲੈਂਦੇ ਆ, ਫਿਰ ਕਿਹੜੀ ਗੱਲ ਆ।
ਚੱਲ ਪੁੱਤ, ਬਥੇਰਾ ਚੰਗਾ ਚੋਖਾ ਖਾਧਾ ਜ਼ਿੰਦਗੀ 'ਚ। ਹੁਣ ਜੇ ਆਪਣੇ ਤੇ ਮਾੜੇ ਦਿਨ ਆ ਗਏ ਆ, ਪੁੱਤ ਰੋਟੀ ਖਾਣੀ ਆ, ਭਾਵੇਂ ਤੂੰ ਦਾਲ ਨਾ ਖਾ ਲਾ, ਭਾਵੇਂ ਤੂੰ ਪਨੀਰ ਨਾ ਖਾ ਲਾ, ਤੇ ਉਹ ਸਿਆਣੇ ਆਂਦੇ ਹੁੰਦੇ ਆ ਨਾ, ਰੋਟੀ ਤੇ ਰੱਖ ਕੇ ਗੰਢਾ ਤੇ ਤੂੰ ਅਚਾਰ ਖਾ ਲਾ, ਢਿੱਡ ਹੀ ਭਰਨਾ। ਰੋਟੀ ਖਾਣੀ, ਢਿੱਡ ਭਰ ਗਿਆ। ਇਹ ਥੋੜਾ ਵੀ ਆਪਾਂ ਮਲਾਈਆਂ ਖਾਈਏ, ਦੁੱਧ ਪੀਏ ਜਾਂ ਕੋਈ ਪਨੀਰ ਖਾਈਏ ਤੇ ਫੇਰ ਹੀ ਪੁੱਤ ਢਿੱਡ ਭਰਦਾ। ਨਾਲੇ ਹੁਣ ਆਪਾਂ ਸਿਆਣਪ ਨਾਲ ਪੁੱਤ ਤੁਰਨਾ। ਖਾਧੇ ਦਾ ਕੀ ਆ, ਖਾਧਿਆਂ ਤੇ ਪੁੱਤ ਖੂਹ ਖਾ ਲਈਦੇ ਆ।
ਸਹੀ ਗੱਲ ਤੁਹਾਡੀ। ਮੇਰਾ ਤਾਂ ਪਹਿਲਾਂ ਨਾ ਆ ਪੈਸਿਆਂ ਦਾ ਜੱਬ ਨਿਬੇੜੀ ਆ, ਨਿਬੇੜ ਆਇਆ ਨਾ, ਉਹ ਕਿੱਟੀ ਵਾਲਾ ਵੀ ਨਿਬੇੜੀਏ, ਜਿਹੜੀ ਬਿਲਕੁਲ ਟੈਨਸ਼ਨ ਮੁੱਕ ਜੇ ਸਿਰ ਤੋਂ।
ਪੁੱਤ, ਵੱਡ ਵਡੇਰੇ ਠੀਕ ਹੀ ਗੱਲ ਕਹਿ ਗਏ ਆ ਪੁੱਤ, ਕਦੀ ਕਰਜ਼ਾ ਨਹੀਂ ਚੁੱਕਣਾ ਚਾਹੀਦਾ। ਕਰਜ਼ਾ ਤੇ ਪੁੱਤ ਸੂੰਦਾ ਹੀ ਜਾਂਦਾ, ਉਹ ਤਾਂ ਲਹਿੰਦਾ ਹੀ ਨਹੀਂ, ਵਿਆਜ ਤੇ ਵਿਆਜ ਚੜ੍ਹੀ ਜਾਂਦਾ। ਕਰਜ਼ਾ ਕਿੱਥੋਂ ਲਹਿਣਾ? ਜ਼ਿੰਦਗੀ ਦੇ ਵਿੱਚ ਕਰਜ਼ਾ ਨਹੀਂ ਮੁੜ ਕੇ ਚੁੱਕਣਾ।
ਬਿਲਕੁਲ ਸਹੀ ਗੱਲ ਮੰਮੀ। ਆ ਮੈਂ ਕੋਈ ਦਿਨਾਂ 'ਚ ਵੇਖ ਲਿਆ ਵਾ, ਆ ਕਰਜ਼ਾ ਤੇ ਆਰੀਏ ਨੂੰ ਵੱਢਦਾ ਵਾ, ਸੱਚੀ ਦੱਸਾਂ ਮੈਂ, ਬੁਰੇ ਹਾਲਾਤ ਕਰ ਦਿੰਦਾ ਬੰਦੇ ਦੇ।
ਤਾਰੇ ਜੇ ਪੈਸੇ?
ਹਾਂ, ਕਰਤੇ ਕਲੀਅਰ ਮੈਂ।
ਚੱਲ ਸ਼ੁਕਰ ਹੈ। ਕੋਈ ਗੱਲ ਨਹੀਂ, ਘਰ ਦੇ ਖਰਚਿਆਂ ਦੀ ਨਾ ਤੁਸੀਂ ਫਿਕਰ ਕਰੋ, ਉਹ ਆਪਾਂ ਰਲ ਮਿਲ ਕੇ ਕਰ ਹੀ ਲੈਣੇ ਆ। ਕਿਉਂ ਮੰਮੀ? ਹਾਂ।
ਕਰ ਲਾਂਗੇ, ਮੈਨੂੰ ਸਮਝਾਤਾ ਵਾ ਵੀ ਪੁੱਤ ਰੋਟੀ ਦਾ ਆਪਾਂ ਤਿੰਨੇ ਜਾਣੇ ਕਰ ਲਾਂਗੇ, ਆਪਾਂ ਕੋਈ ਆਪਾਂ ਨੂੰ ਔਖਾ ਨਹੀਂ।
ਹਾਂ, ਬਸ ਮੰਮੀ, ਜਿਹੜੇ ਸਹੇਲੀ ਦੇ ਪੈਸੇ ਰੱਖੇ ਆ ਨਾ, ਉਹ ਮੈਨੂੰ ਆਵਾਜ਼ ਮਾਰ ਕੇ ਦੇ ਦੇਣੀ।
ਉਹਨੂੰ ਵੀ ਫੋਨ ਕਰ ਤੇ ਕਿੱਟੀ ਆਪਣੇ ਪੈ, ਕਿਉਂ ਪੁੱਤ ਹੱਥ ਲੱਗ ਗਿਆ ਨਾ ਕਿਸੇ ਚੀਜ਼ ਨੂੰ, ਆਂਦੇ ਹੱਥ ਲਾਈਏ ਤੇ ਮੁੜ ਕੇ ਰਹਿੰਦੇ ਨਹੀਂ।
ਸਹੀ ਗੱਲ ਆ।
ਨਿਕਲਦੇ ਤੇ ਪੁੱਤ ਨਿਕਲ ਹੀ ਜਾਣੇ, ਮੁੜ ਕੇ ਪੈਣੇ ਨਹੀਂ ਵਿੱਚ।
ਆ ਸੁਣ ਲਿਆ ਜੇ ਹੁਣ, ਤੁਸੀਂ ਆਖਣ ਡਏ ਹੋ 10,000 ਫੜਾ ਇੱਧਰ, ਸੌਦਾ ਸਾਦਾ ਸੁੱਟਦਾ ਖੁੱਲ੍ਹਾ। ਮੰਮੀ ਜੀ, ਮੈਂ ਤੁਹਾਨੂੰ ਦੱਸਣਾ ਸੀ ਕਿ ਉਹ ਨਾ ਦਾਲ ਪੈਕਿੰਗ ਦਾ ਕੰਮ ਮਿਲਣ ਡਿਆ ਵਾ, 50 ਪੈਸੇ ਇੱਕ ਪੈਕਟ ਦੇ, ਤੇ ਉਹ ਜੇ ਤੁਸੀਂ 100 ਪੈਕਟ ਪੈਕ ਕਰੋਗੇ ਨਾ, ਤੇ ਕਿੰਨੇ ਪੈਸੇ ਬਣ ਜਾਣੇ ਆ। ਤੇ ਅਸੀਂ ਤੇ ਦਿਹਾੜੀ ਦਾ ਪਤਾ ਨਹੀਂ ਕਿੰਨਾ ਕੰਮ ਕਰ ਲਿਆ ਕਰਨਾ ਵਾ। ਵਿਹਲੇ ਕੀ ਕਰਨਾ ਮੰਮੀ, ਚੱਲ ਜੋ ਆਊ ਉਹ ਸਹੀ।
ਚੱਲ ਰਲ ਮਿਲ ਕੇ ਪੁੱਤ ਆਪਾਂ ਤੇ ਕਿੰਨਾ ਕਰ ਲਿਆ ਕਰਨਾ, ਦੋ ਜਣੀਆਂ ਆਪਾਂ।
ਆਹੋ।
ਵੇਲੇ ਨਾਲ ਘਰ ਦਾ ਕੰਮ ਕਰ ਲਿਆ ਤੇ ਮੁੜ ਕੇ ਉੱਧਰ ਡਹਿ ਗਈਆਂ। ਉਹ ਆਪਾਂ ਸੌਦਾ ਪੱਤਾ ਪਾਵਾਂਗੇ, ਆਪਣਾ ਵੀ ਹੱਥ ਪੁੱਤ ਸੌਖਾ ਹੋਊਗਾ।
ਹਾਂ।
ਓ ਮਾਂ ਮੇਰੀਏ, ਤੂੰ ਮੈਨੂੰ ਇੰਨਾ ਨਿਕੰਮਾ ਸਮਝ ਲਿਆ ਦੱਸ ਕਿਤੇ? ਆਹ ਹੱਥਾਂ ਨੇ ਮਿਹਨਤ ਕੀਤੀ ਹੈ, ਮਿਹਨਤ ਤੋਂ ਨਹੀਂ ਕਦੀ ਭੱਜਦਾ ਮੈਂ। ਚੱਲ ਹਾਂ, ਕਿਤੇ ਮੇਰਾ ਦਿਮਾਗ ਵਿੱਚੋਂ ਜ਼ਰੂਰ ਫਿਰ ਗਿਆ ਸੀਗਾ, ਪਰ ਤੁਹਾਨੂੰ ਪਤਾ ਮੈਂ ਨਾ ਮਿਹਨਤ ਤੋਂ ਮੈਂ ਪਹਿਲਾਂ ਕਦੀ ਭੱਜਿਆ ਤੇ ਨਾ ਹੁਣ ਭੱਜੂਗਾ। ਮੇਰੇ ਹੁੰਦੇ ਤੁਹਾਨੂੰ ਕਰਨ ਦੀ ਕੀ ਲੋੜ ਆ? ਮੈਂ ਆਪੇ ਕਰੂੰਗਾ ਹੀਲਾ ਵਸੀਲਾ, ਆਪੇ ਮਿਹਨਤ ਕਰੂੰਗਾ, ਆਪੇ ਪੈਸੇ ਕਮਾ ਲਿਆਉਂਗਾ। ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਨਾ ਹੀ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ। ਕੋਈ ਗੱਲ ਨਹੀਂ ਹੈ, ਫਿਕਰ ਨਾ ਕਰੋ ਤੁਸੀਂ।
ਪੁੱਤ ਕੱਲਾ ਕੀ ਕੀ ਕਰਾਂਗੇ, ਅਸੀਂ ਵੀ ਤੇਰੇ ਨਾਲ ਹੱਥ ਵਟਾਵਾਂਗੇ, ਦੋ ਜਣੀਆਂ ਵਾਂ।
ਆਂਦੇ ਹੁੰਦੇ ਆ ਨਾ, ਮਿਹਨਤ ਦਾ ਕੋਈ ਮਿਹਣਾ ਨਹੀਂ।
ਨਹੀਂ ਤੇ ਨਾਲੇ ਤੁਹਾਡੇ ਕੱਲਿਆਂ ਤੇ ਬੋਝ ਅਸੀਂ ਕਾਹਤੋਂ ਪਾਉਣਾ ਵਾ? ਕਿੰਨਾ ਕੁ ਕਰੋਗੇ ਤੁਸੀਂ? ਹੁਣ ਆਪਾਂ ਸਾਰੇ ਜਣੇ ਰਲ ਕੇ ਮਿਹਨਤ ਕਰਾਂਗੇ ਨਾ, ਫੇਰ ਹੀ ਗੱਲ ਬਣਨੀ ਆ। ਇੱਕ ਵਾਰੀ ਅਸੀਂ ਥੱਲੇ ਲੱਗ ਗਏ ਆ, ਸਿੱਧੀ ਜਿਹੜੀ ਗੱਲ ਆ।
ਚਲੋ ਮੈਂ ਮੰਨਦਾ ਮਿਹਨਤ ਕਰਨਾ ਮਾੜਾ ਕੰਮ ਨਹੀਂ ਆ, ਬਾਕੀ ਵੇਖ ਲਓ, ਮੈਂ ਤੇ ਇਹ ਕਹਿੰਦਾ ਵਾਂ ਤੇ ਤੁਹਾਨੂੰ ਨਾ ਕੋਈ ਜ਼ਿਆਦਾ ਕੋਈ ਪਰੇਸ਼ਾਨੀ ਨਾ ਹੋਵੇ ਦੋਵਾਂ ਜਣੀਆਂ ਨੂੰ।
ਸ਼ੁਕਰ ਕਰੋ ਵੀ ਸਾਡਾ ਘਰ ਬਾਰ ਬਚ ਗਿਆ ਵਾ।
ਬਸ।
ਨਹੀਂ ਤੇ ਬੈਂਕ ਦੀਆਂ ਕਿਸ਼ਤਾਂ ਨੇ ਤੇ ਸਾਨੂੰ ਡੋਬ ਕੇ ਰੱਖ ਦੇਣਾ ਸੀ।
ਤੇ ਘਰੋਂ ਬਾਹਰ ਸੜਕ ਤੇ ਬੈਠੇ ਹੋਣਾ ਸੀ। ਇੰਨਾ ਮਹਾਰਾਜ ਦਾ ਸ਼ੁਕਰ ਕਰੋ, ਆਪਣਾ ਘਰ ਆਪਣੇ ਕੋਲ ਆ। ਤੇ ਪੁੱਤ ਕਿਤੇ ਤੂੰ ਆਨਾ ਵਾ ਕੱਲਾ, ਪੁੱਤ ਕਿਤੇ ਤਿੰਨੇ ਜਾਣੇ ਕਰਾ, ਕਿਤੇ ਆਉਣਾ ਜਾਣਾ ਮਾੜਾ ਚੰਗਾ ਪੈਂਦਾ। ਪੁੱਤ ਕੋਈ ਦਵਾਈ ਬੂਟੀ ਸੌ ਕੰਮ ਹੁੰਦੇ ਆ, ਇਹ ਥੋੜਾ ਵੀ ਤੇਰਾ ਰਾਸ਼ਨ ਹੀ ਆਪਾਂ ਪਾਉਣਾ, ਬੜੇ ਖਰਚੇ ਹੁੰਦੇ ਪੁੱਤ ਘਰਾਂ ਦੇ। ਠੀਕ ਹੈ ਨਾ ਪੁੱਤ?
ਠੀਕ ਹੈ ਰਣਜੀਤ?
ਠੀਕ ਹੀ ਆ, ਪਰ ਮੰਮੀ ਆ ਮੇਰੀਆਂ ਗਲਤੀਆਂ ਕਰਕੇ ਨਾ, ਆ ਮੇਰੀ ਨਾਸਮਝੀ ਕਰਕੇ, ਆ ਜਿਹੜੀਆਂ ਜਿਹੜੀਆਂ ਮੈਂ ਕਰਤੂਤਾਂ ਕੀਤੀਆਂ ਨਾ, ਸੱਚੀ ਉਹਨਾਂ ਕਰਕੇ ਨਾ ਆ ਤੁਹਾਨੂੰ ਬੁੱਢੇ ਬਾਰੇ ਕੰਮ ਕਰਨਾ ਪੈ ਜਾਂਦੇ ਆ। ਜਿਹੜੀ ਉਮਰ ਮੈਂ ਤੁਹਾਨੂੰ ਰਾਜ ਕਰਾਉਣਾ ਸੀ, ਜਿਹੜੀ ਉਮਰ ਤੁਹਾਨੂੰ ਮੈਂ ਬਿਠਾ ਕੇ ਖਵਾਉਣਾ ਸੀ ਨਾ, ਮੈਂ ਤੁਹਾਡੇ ਕੋਲ ਕੰਮ ਕਰਵਾਉਣ ਲਈ ਮਜਬੂਰ ਕਰਨ ਡਿਆ ਤੁਹਾਨੂੰ। ਤੁਸੀਂ ਤੇ ਆ ਮੇਰੀ ਜਨਾਨੀ ਹੁਣ ਕੰਮ ਕਰੋਗੇ ਦੱਸ, ਉਹ ਮੇਰੇ ਹੁੰਦਿਆਂ?
ਓਹੋ, ਐਵੇਂ ਨਹੀਂ ਇੰਨਾ ਸੋਚੀਦਾ ਹੁੰਦਾ।
ਸੋਚਿਆ ਕਿਉਂ ਨਾ, ਇਹ ਸਾਰੀਆਂ ਮੇਰੀਆਂ ਗਲਤੀਆਂ ਵਾ।
ਨਹੀਂ, ਮੇਰੀ ਗੱਲ ਸੁਣੋ, ਕੰਮ ਕਰਨਾ ਕਿਤੇ ਮਾੜੀ ਗੱਲ ਆ? ਦੱਸੋ ਹਾਂ ਮੈਨੂੰ। ਅੱਜ ਕੱਲ ਜਿੰਨੀ ਮਹਿੰਗਾਈ ਆ ਨਾ, ਦੋਵੇਂ ਦੋਵੇਂ ਜੀ ਕੰਮ ਕਰਨ ਤੇ ਫੇਰ ਕਿਤੇ ਸਰਦਾ ਵਾ। ਆ ਲੋਕਾਂ ਦੀਆਂ ਮਾਵਾਂ ਸੱਸਾਂ ਵੀ ਕੰਮ ਕਰਦੀਆਂ ਆ। ਮੰਮੀ, ਕਿਹੜਾ ਬੰਦਾ ਨਹੀਂ ਕੰਮ ਕਰਦਾ, ਦੱਸੋ ਹਾਂ, ਹੈਂ?
ਸਾਰੇ ਕਰਦੇ ਪੁੱਤ, ਤੂੰ ਇਹ ਨਾ ਟੈਨਸ਼ਨ ਲੈ ਵੀ ਮੇਰੀ ਮਾਂ ਕਰਦੀ, ਮੇਰੀ ਜਨਾਨੀ ਕਰਦੀ, ਕੰਮ ਦਾ ਤਾਂ ਕੋਈ ਮਿਹਣਾ ਹੀ ਨਹੀਂ। ਕੰਮ ਕਰੋ, ਢਿੱਡ ਭਰੋ, ਵੰਨ ਸਵੰਨਾ ਖਾਓ।
ਹਾਂ।
Shammi, ਮੈਂ ਕੰਮ ਕਰਨ ਤੋਂ ਨਹੀਂ ਕਹਿਣ ਡਿਆ। ਆ ਦਾਲ ਪੈਕਿੰਗ ਦਾ ਕਾਹਦਾ ਕੰਮ ਹੈ? ਮੇਰੀ ਗੱਲ ਸੁਣ, ਜੇ ਕੋਈ ਕੰਮ ਕਰਨਾ ਨਾ, 100 ਪ੍ਰਾਈਵੇਟ ਜੌਬਾਂ ਮਿਲ ਜਾਂਦੀਆਂ ਵਾ। ਤੂੰ ਕਿਸੇ ਸਕੂਲ 'ਚ ਕੰਮ ਕਰ ਲੈ, ਬੱਚੇ ਪੜ੍ਹਾ ਲਾ, ਟਿਊਸ਼ਨ ਪੜ੍ਹਾ ਲਾ, ਕੋਈ ਕੰਮ ਕਰ ਲਾ।
ਮੈਂ ਤੁਹਾਡੀ ਗੱਲ ਸਮਝਦੀ ਹਾਂ ਰਣਜੀਤ। ਵੇਖੋ, ਜੇ ਮੈਂ ਕੋਈ ਵੀ ਨੌਕਰੀ ਕਰੂੰਗੀ ਨਾ, ਮੰਨ ਲਓ ਮੈਂ ਸਕੂਲ ਹੀ ਲੱਗ ਜਾਂਦੀ ਆ ਜਾਂ ਮੈਂ ਕਿਸੇ ਹੋਰ ਜੌਬ ਤੇ ਲੱਗ ਜਾਂਦੀ ਆ, ਉਹ ਪੈਸੇ ਤੇ ਮੈਨੂੰ ਮਹੀਨੇ ਬਾਅਦ ਹੀ ਦੇਣਗੇ ਨਾ, ਤੇ ਸਾਨੂੰ ਤੇ ਚਾਹੀਦੇ ਰੋਜ਼ ਦੇ ਰੋਜ਼ ਪੈਸੇ, ਕਿਉਂਕਿ ਸਾਡੀ ਕੰਡੀਸ਼ਨ ਥੋੜੀ ਹੋਰ ਆ, ਅਸੀਂ ਮਹੀਨਾ ਵੇਟ ਨਹੀਂ ਕਰ ਸਕਦੇ। ਰੋਜ਼ ਦੀ ਰੋਜ਼ ਥੋੜੇ ਥੋੜੇ ਪੈਸੇ ਹੋਣਗੇ, ਸਾਡੀ ਆਈ ਚਲਾਈ ਚੱਲੂਗੀ। ਕੁਛ ਤੁਸੀਂ ਕਰੋਗੇ, ਕੁਛ ਅਸੀਂ ਦੋਵੇਂ ਜਣੀਆਂ ਕਰਾਂਗੀਆਂ। ਤੇ ਅਸੀਂ ਨਾਲੇ ਘਰ ਵਾਸਤੇ ਕਰਨਾ ਹੈ, ਆਪਣੇ ਪਰਿਵਾਰ ਵਾਸਤੇ ਕਰਨਾ ਹੈ, ਸਾਨੂੰ ਕਿਸੇ ਦਾ ਕੋਈ ਮਿਹਣਾ ਨਹੀਂ ਹੈਗਾ।
ਮਿਹਰਬਾਨੀ Shammi, ਆਹ ਸਲਾਹ ਦੇਣ ਲਈ। ਮੈਂ ਨਾ ਪਤਾ ਕਿੰਨੇ ਦਿਨਾਂ ਤੋਂ ਇਹ ਗੱਲ ਦੇ ਵਿੱਚ ਫਸਿਆ ਹਾਂ। ਮੈਂ ਸੋਚਣ ਡਿਆ ਕਿਹੜਾ ਕੰਮ ਕਰਾਂ, ਕਿਹੜਾ ਕੰਮ ਕਰਾਂ। ਤੇ ਮੈਂ ਇਹੀ ਸੋਚੀ ਨਾ, ਮਹੀਨੇ ਨੂੰ ਕੰਮ ਪੈਸੇ ਤਨਖਾਹ ਮਿਲੇਗੀ, ਮੇਰਾ ਘਰ ਕਿੱਦਾਂ ਚੱਲੂਗਾ? ਹੁਣ ਮੈਨੂੰ ਪਤਾ ਲੱਗਾ ਮੈਂ ਕਿਹੜਾ ਕੰਮ ਕਰਾਂ।
ਹੁਣ ਕਿੱਥੇ ਚੱਲੇ ਜੇ?
ਚੱਲ ਪੁੱਤ, ਰੋਟੀ ਖਾ ਲੈ ਨਾਲੇ, ਰੋਟੀ ਖਾ।
ਰੋਟੀ ਤੇ ਖਾ ਲੈਣਾ, ਪਰ ਮੈਨੂੰ ਸਮਝ ਲੱਗੀ ਕੁਛ।
ਕਿੱਧਰ?
ਮੈਂ ਆਉਣਾ, ਮੇਰਾ ਕੰਮ ਛੋਟਾ ਜਿਹਾ।
ਮੇਰੀ ਗੱਲ ਸੁਣ ਲਓ, ਹੁਣ ਕਿਸੇ ਕੋਲੋਂ ਉਧਾਰੇ ਪੈਸੇ ਨਾ ਫੜਿਓ। ਅੱਗੇ ਵੇਖਿਆ ਨਾ ਕੀ ਕੀ ਹੋਇਆ ਵਾ, ਸਮਝਦੇ ਪਏ ਜੇ?
ਬਿਲਕੁਲ, ਉਧਾਰੇ ਪੈਸੇ ਫੜਦਾ, ਟੈਨਸ਼ਨ ਨਾ, ਮੈਂ ਹੁਣੇ ਆਇਆ। ਠੀਕ ਹੈ।
ਭਾਜੀ, ਹੈਗਾ ਤੁਸੀਂ?
ਹਾਂਜੀ, ਹਾਂਜੀ।
ਇੱਧਰ?
ਹਾਂਜੀ, ਕਰ ਲਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੰਮ ਕੁਮ ਮਿਲ ਜੂ ਕੋਈ ਇੱਥੇ?
ਭਾਜੀ, 11 ਵੱਜਣ ਡੇ, ਹੁਣ ਕਿਹੜਾ ਕੰਮ? 9 ਵਜੇ ਤੋਂ ਕੰਮ ਸਟਾਰਟ ਹੁੰਦਾ ਵਾ।
ਫਿਰ ਵੀ ਭਾਈ, ਥੋੜਾ ਬਹੁਤਾ ਕੋਈ ਨਾ ਕੋਈ ਹੋਵੇ।
ਇਸ ਵੇਲੇ ਭਾਜੀ ਕੀ ਕਰਨਾ ਆ? ਸਵੇਰੇ ਆ ਜਾਓ ਪਹਿਲੇ ਟਾਈਮ, 9 ਵਜੇ।
ਸਵੇਰੇ?
ਸਵੇਰੇ ਆ ਜਾਓ।
ਸਵੇਰੇ ਤੇ ਚੱਲ ਮੈਂ ਆ ਹੀ ਜਾਣਾ, ਜੇ ਕੋਈ ਹੁਣ ਲੋੜ ਤਾਂ ਦੱਸ ਦਿਓ ਭਾਜੀ, ਫਿਰ ਵੀ ਕੋਈ ਗੱਲ ਨਹੀਂ ਆ। ਲੋੜ ਆ ਮੈਨੂੰ ਕੰਮ ਦੀ ਥੋੜੀ।
ਲਾ ਲਓ ਭਾਜੀ, ਬੰਦੇ ਦੀ ਲੋੜ ਹੈ। ਚਲੋ, ਕਰ ਲਓ ਕੰਮ ਭਾਜੀ।
ਠੀਕ ਹੈ ਭਾਜੀ।
ਪਰ 3 ਵਜੇ ਤੋਂ 300 ਰੁਪਈਆ ਮਿਲਣਾ ਜੇ ਦਿਹਾੜੀ।
ਕੋਈ ਗੱਲ ਨਹੀਂ ਭਾਈ, ਲੋੜ ਹੈ ਹੁਣ ਕੀ ਕਰ ਸਕਦੇ ਆ।
11 ਵਜੇ ਲੱਗਣ ਡੇ ਤੁਸੀਂ।
ਕੋਈ ਗੱਲ ਨਹੀਂ, ਮੈਂ ਸਵੇਰੇ ਕੱਲ ਟਾਈਮ ਨਾਲ ਆ ਜਾਊਂਗਾ, ਹੁਣ ਕੋਈ ਕਰਵਾ ਲਓ ਜਿਹੜਾ ਹੈਗਾ ਵੀਰ ਜੀ।
ਠੀਕ ਹੈ ਭਾਜੀ।
ਠੀਕ ਹੈ, ਦੱਸੋ ਮੈਨੂੰ ਕੀ ਕੰਮ ਕਰਨਾ, ਦੱਸ ਦਿਓ ਠੀਕ ਹੈ।
ਇੱਟਾਂ ਲੈ ਕੇ ਆਓ ਬਾਹਰੋਂ। ਯਾਰ, ਮੁੰਡਾ ਤੇ ਲੱਗਦਾ ਚੰਗੇ ਘਰ ਦਾ ਆ। ਘਰ ਦੇ ਲੱਗਦੇ ਪੈਸੇ ਪੂਸੇ ਨਹੀਂ ਦਿੰਦੇ, ਲੱਗਦਾ ਨਸ਼ੇ ਪੱਤੇ ਦੀ ਤੋੜ ਵੱਜੀ ਤਾਂ ਹੀ ਕੰਮ ਕਰਨ ਆਇਆ। ਲੱਗਦਾ ਤੇ ਨਹੀਂ ਮਾੜੇ ਘਰ ਦਾ, ਪਤਾ ਨਹੀਂ ਕੀ ਮਜਬੂਰੀ ਵਿਚਾਰੇ ਨੂੰ। ਇੱਟਾਂ ਆ ਗਈਆਂ, ਮਸਾਲਾ ਲੈ ਕੇ।
ਹਾਂਜੀ ਭਾਜੀ, ਠੀਕ ਆ?
ਠੀਕ ਹੈ ਜੀ। ਹਲੋ।
ਭਾਜੀ, ਇਹ 200 ਰੁਪਈਆ ਦੇ।
ਭਾਜੀ, ਲੇਟ ਆਏ ਤੁਸੀਂ, 2 ਘੰਟੇ ਕੰਮ ਤੇ ਨਹੀਂ ਵੜੇ, ਰੋਟੀ ਖਾਣ ਗਏ ਜੇ, ਵਾਪਸ ਨਹੀਂ ਆਏ ਛੇਤੀ।
ਚਲੋ ਠੀਕ ਹੈ ਭਾਜੀ, ਕੋਈ ਨਹੀਂ, ਮੈਂ ਕੱਲ੍ਹ ਤੋਂ ਟਾਈਮ ਨਾਲ ਆਊਂਗਾ।
ਠੀਕ ਹੈ ਭਾਜੀ।
ਠੀਕ ਹੈ ਭਾਜੀ। ਚੱਲ, ਭਾਵੇਂ ਥੋੜੇ ਹੀ ਆ, ਗੁਜ਼ਾਰਾ ਹੋ ਜਾਣਾ ਵਧੀਆ ਘਰ ਦਾ। ਘਰ ਦੀ ਰੋਟੀ ਤੇ ਚੱਲੂਗੀ ਨਾ ਇੱਕ ਦੋ ਦਿਨ। ਚੱਲ ਕੋਈ ਨਹੀਂ, ਮਾਂ ਖੁਸ਼ ਹੋ ਗਈ, ਮੁੰਡਾ ਮੇਰਾ ਕੰਮ ਕਰਕੇ ਆਇਆ, ਮਿਹਨਤ ਤੇ ਕਮਾ ਕੇ ਲਿਆ, ਕਿਹੜੀ ਗੱਲ ਆ। ਵਾਹ ਰੱਬਾ, ਮਿਹਨਤ ਦੀ ਕਮਾਈ ਦਾ ਨਿਆਰਾ ਹੀ ਵੱਖਰਾ। ਠੱਗੀਆਂ ਮਾਰ ਕੇ ਤੇ ਬੜੇ ਕੰਮ ਕੀਤੇ ਆ। ਨਾ ਕੋਈ ਡਰ ਤੇ ਨਾ ਕੋਈ ਡੁੱਕਰ, ਕੋਈ ਪਿੱਛੋਂ ਆਵਾਜ਼ ਮਾਰਨ ਵਾਲਾ ਤੇ ਨਹੀਂ ਨਾ। ਆਂਦੀ ਮਿਹਨਤ ਤੇ ਕੀਤੀ, ਆਪਣੀ ਹੱਕ ਦੀ ਆ। ਮੰਮੀ।
ਵੇ ਰਾਣੇ ਪੁੱਤ, ਤੂੰ ਆ ਕੀ ਬਣਿਆ? ਕਿੱਥੋਂ ਆਇਆ? ਕਿਤੇ ਮੁੜਕਾ ਮੁੜਕੀ ਹੋਇਆ ਵੇ ਆ। ਮੇਰੇ ਤੇ ਕਿਤੇ ਜਾਨ ਹੀ ਨਿਕਲ ਗਈ ਤੈਨੂੰ ਵੇਖ ਕੇ। ਆ ਕੀ ਹੁਲੀਆ ਬਣਾਇਆ ਤੂੰ ਆਪਣਾ? ਕਿੱਥੋਂ ਆਇਆ ਦੱਸ? ਮੈਂ ਕਿੰਨਾ ਬੋਲਣ ਡਈ, ਤੂੰ ਕੂੰਦਾ ਹੀ ਨਹੀਂ।
ਦੱਸਦਾ ਮੰਮੀ, ਆ ਲੈ ਮੇਰੀ ਮਿਹਨਤ ਦੀ ਕਮਾਈ।
ਮਿਹਨਤ ਦੀ ਕਮਾਈ?
ਹਾਂ।
ਇਹ ਪੁੱਤ ਕਿੱਥੋਂ ਲਿਆਇਆ ਵਾ? ਕੀ ਕੰਮ ਕਰਕੇ ਆਇਆ ਮੈਨੂੰ ਦੱਸ, ਮੇਰੇ ਤੇ ਧੂਹ ਪੈਣ ਡਈ ਆ।
ਉਹ ਮਿਹਨਤ ਹੀ ਕਰਕੇ ਆਇਆ ਵਾਂ, ਡਰਨ ਵਾਲੀ ਕਿਹੜੀ ਗੱਲ ਆ?
ਪੁੱਤ, ਜਾਨ ਨਿਕਲ ਗਈ ਤੈਨੂੰ ਵੇਖ ਕੇ, ਇਸ ਤਰ੍ਹਾਂ ਦਾ ਤੂੰ ਕਦੀ ਬਣਿਆ ਨਹੀਂ ਹੈ ਨਾ।
ਬਸ ਮੰਮੀ, ਮਿਹਨਤ ਕਰਕੇ ਆਇਆ ਵਾਂ।
ਪੁੱਤ, ਮਿਹਨਤ ਕਰਕੇ ਆਇਆ ਤੇ ਆਹ ਹਾਲ ਵੇਖ, ਵੇਖ ਕੀ ਹਾਲ ਬਣਾਇਆ ਤੂੰ ਆਪਣਾ, ਕਿਤੇ ਮੁੜਕੋ ਮੁੜਕੀ ਹੋਇਆ। ਪੁੱਤ, ਤੂੰ ਤੇ ਇਸ ਤਰ੍ਹਾਂ ਦਾ ਕਦੀ ਕੋਈ ਕੰਮ ਨਹੀਂ ਕੀਤਾ। ਇੰਨੀ ਮਿਹਨਤ ਵਾਲਾ ਕਿਹੜਾ ਕੰਮ ਕਰਕੇ ਆਇਆ ਮੈਨੂੰ ਦੱਸ। ਮੈਨੂੰ ਪੈਸੇ ਤੇ ਲਿਆ ਕੇ ਫੜਾ ਤੇ, ਮੈਨੂੰ ਦੱਸ ਨਾ।
ਮੰਮੀ, ਕੋਈ ਵੀ ਕਰਕੇ ਆਇਆ, ਕੋਈ ਠੱਗੀ ਨਹੀਂ ਮਾਰ ਕੇ ਆਇਆ, ਮਿਹਨਤ ਹੀ ਕਰਕੇ ਆਇਆ। ਉਹ ਜਿਹੜਾ ਮੈਂ ਕੰਮ ਕਰਕੇ ਆਇਆ, ਛੋਟਾ ਕਰਕੇ ਆਇਆ, ਵੱਡਾ ਕਰਕੇ ਆਇਆ, ਪਰ ਮੈਨੂੰ ਹੁਣ ਸਮਝ ਲੱਗੀ ਆ, ਮਿਹਨਤ ਵਿੱਚ ਹੀ ਬਰਕਤ ਆ। ਬਸ ਐਵੇਂ ਦਾ ਕੰਮ ਕਰਕੇ ਆਇਆ ਕੋਈ ਮੈਂ।
ਪੁੱਤ, ਗੱਲ ਠੀਕ ਆ, ਮਿਹਨਤ 'ਚ ਹੀ ਬਰਕਤ ਆ, ਪਰ ਪੁੱਤ ਇੰਨੀ ਵੀ ਕਿਹੜੀ ਤੂੰ ਮਿਹਨਤ ਜ਼ਿਆਦੀ ਕਰ ਲਈ ਆ? ਵੇਖ ਤੇਰਾ ਕੀ ਹਾਲ ਹੋਇਆ। ਮੈਨੂੰ ਮਾਰਦੀ ਵਹੁਟੀ ਨੂੰ ਆਵਾਜ਼, ਤੈਨੂੰ ਨਾ ਪਾਣੀ ਪੂਣੀ ਬਣਾ ਕੇ ਪਿਆਉਂਦੀ ਆ।
ਮੰਮੀ, ਆ ਨਾ ਪੈਸੇ ਵਰਤੀਂ ਨਾ ਤੂੰ, ਇਹਨੂੰ ਨਾ ਪਹਿਲਾਂ ਬਾਬਾ ਜੀ ਦੀ ਫੋਟੋ ਦੇ ਅਗਾੜੀ ਰੱਖੀਂ ਚੰਗਾ।
ਪੁੱਤ, ਆਪਾਂ ਪਹਿਲਾਂ ਬਾਬੇ ਜੀ ਦਾ ਸ਼ੁਕਰਾਨਾ ਕਰਾਂਗੇ ਵੀ ਮਹਾਰਾਜ ਨੇ ਵੇ ਸਾਨੂੰ ਦਿੱਤੇ ਆ, ਕਿਤੇ ਆਪਣਾ ਰੋਟੀ ਟੁੱਕ ਤੁਰੂਗਾ। ਅਸੀਂ ਤੇ ਸ਼ੁਕਰ ਕਰਦੀ ਮੈਂ ਤੇ ਮਹਾਰਾਜ ਦਾ ਵੀ ਬਾਬਾ ਤੂੰ ਦਿੱਤੇ, ਮਿਹਨਤ ਕਰਕੇ ਦਿੱਤੇ, ਦਿੱਤੇ ਤੇ ਸਹੀ।
ਬਸ ਫਿਰ ਉਹ ਬਾਬੇ ਦੀ ਮਿਹਨਤ ਕਰਕੇ ਨਾ, ਮੇਰੀ ਗੱਲ ਸੁਣ, ਇਹ ਆਪਣਾ ਨਾ ਰੋਜ਼ ਦਾ ਰੋਟੀ ਦਾ ਪ੍ਰਬੰਧ ਹੋਊਗਾ ਨਾ, ਆਪਾਂ ਭੁੱਖੇ ਨਹੀਂ ਸੌਵਾਂਗੇ ਕਦੀ ਵੀ। ਫਿਕਰ ਨਾ ਕਰਿਓ ਹੁਣ ਤੁਸੀਂ।
ਚੰਗਾ ਪੁੱਤ।
ਮੰਮੀ।
ਹਾਂ ਪੁੱਤ।
ਉਹ ਸ਼ੰਮੀ ਨੂੰ ਕਹੀਂ ਮਾੜਾ ਪਾਣੀ ਪੂਣੀ ਤੇ ਪਿਆ ਦੇ ਮੈਨੂੰ ਮਾੜਾ ਜਿਹਾ।
ਚੱਲ ਮੈਂ ਆਨੀ ਉਹਨੂੰ, ਸ਼ੰਮੀ ਨੂੰ ਪਾਣੀ ਪੂਣੀ ਦਿੰਦੀ ਆ।
ਰਣਜੀਤ, ਆ ਲਓ ਪਾਣੀ। ਉੱਠੋ ਤਾਂ। ਓਹੋ, ਤੁਹਾਨੂੰ ਕਦੋਂ ਦੀ ਇੰਨੀ ਗੂੜ੍ਹੀ ਨੀਂਦ ਆਉਣ ਲੱਗ ਪਈ ਆ? ਤੁਸੀਂ ਤਾਂ ਮਾੜਾ ਜਿਹਾ ਚਿੜੀ ਦੇ ਖੰਭ ਫੜ ਕੇ ਤੇ ਉੱਠ ਪੈਂਦੇ ਜੇ। ਹੈਂ, ਘੂਕ ਸੁੱਤੇ ਆ। ਹੈਂ, ਆਹ ਕੀ ਮਿੱਟੀ ਮੁੱਟੀ ਕੱਪੜਿਆਂ ਨੂੰ ਲੱਗੀ ਆ? ਰੇਤ। ਹਾਏ ਰੱਬਾ, ਹੱਥ ਵੀ ਲਿਬੜੇ ਪਏ ਆ। ਹਾਂ, ਬੂਟ ਵੀ ਮਿੱਟੀ ਨਾਲ ਲਿਬੜੇ ਆ। ਇਹ ਕਿੱਥੋਂ ਆਏ ਆ? ਇਹਦਾ ਮਤਲਬ ਦਿਹਾੜੀ ਕਰਕੇ ਆਏ ਆ ਇਹ? ਮਤਲਬ ਮਿਸਤਰੀਆਂ ਨੂੰ ਸੀਮਟ ਰੇਤ ਫੜਾਇਆ ਇਹਨਾਂ ਨੇ, ਇੱਟਾਂ ਢੋਈਆਂ। ਹਾਏ ਰੱਬਾ। ਰਣਜੀਤ, ਰਣਜੀਤ, ਉੱਠੋ, ਪਾਣੀ ਪੀ ਲਓ। ਮੰਮੀ ਜੀ, ਰਹਿਣ ਦੇਣਾ ਸੀ, ਮੈਂ ਆਪੇ ਕਰ ਲੈਣਾ ਸੀ।
ਚੱਲ ਕੋਈ ਨਹੀਂ ਪੁੱਤ, ਮੈਂ ਵੀ ਵਿਹਲੀ ਹਾਂ, ਮੈਂ ਕਿਹਾ ਚੱਲ ਮੈਂ ਵੀ ਮਾਸਾ ਥੋੜਾ ਹੱਥ ਲਾ ਲੈਂਦੀ। ਸਾਰੀ ਦਿਹਾੜੀ ਵਿਹਲੇ ਰਹੀਦਾ।
ਮੰਮੀ, ਮੈਂ ਸੋਚਣ ਡਈ ਕੋਈ ਕੰਮ ਲੱਭਦੇ ਕਿਤੇ।
ਲੱਭਣਾ ਪੈਣਾ ਪੁੱਤ।
ਮੰਮੀ, ਤੁਹਾਨੂੰ ਪਤਾ, ਕੱਲ੍ਹ ਨਾ ਰਣਜੀਤ ਮੈਨੂੰ ਲੱਗਦਾ ਦਿਹਾੜੀ ਕਰਨ ਗਏ ਸੀ। ਪਤਾ ਕੀ, ਜਦੋਂ ਇੱਥੋਂ ਗਏ ਨਹੀਂ ਆ, ਜਦੋਂ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਬਹਿ ਜਾਓ, ਮੈਂ ਰੋਟੀ ਲੈ ਕੇ ਆਈ ਗਰਮ ਕਰਕੇ, ਤੇ ਕਹਿੰਦੇ ਸੀ ਨਾ ਮੈਂ ਆਇਆ, 2 ਮਿੰਟ ਕੰਮ ਚੱਲਿਆ ਵਾਂ, ਜਦੋਂ ਪਰਨਾ ਬੰਨ੍ਹਿਆ ਸੀ ਸਿਰ ਤੇ।
ਹੂੰ ਹੂੰ।
ਇਹ ਜਦੋਂ ਵਾਪਸ ਆਏ ਆ ਨਾ, ਤੇ ਮੈਂ ਇਹਨਾਂ ਨੂੰ ਇੱਥੇ ਪਾਣੀ ਧਾਣੀ ਪੁੱਛਣ ਆਈ ਆ, ਇੱਥੇ ਪੈਂਦੇ ਸਾਰ ਹੀ ਸੋਫੇ ਤੇ ਸੌਂ ਗਏ ਆ। ਤੇ ਮੰਮੀ, ਇਹਨਾਂ ਦੀ ਟੀ-ਸ਼ਰਟ ਤੇ ਨਾ ਸੀਮਟ ਤੇ ਰੇਤ ਲੱਗੀ ਸੀ, ਬੂਟ ਵੀ ਲਿਬੜੇ ਪਏ ਸੀ ਮਿੱਟੀ ਨਾਲ। ਮੈਨੂੰ ਲੱਗਦਾ ਕਿਤੇ ਦਿਹਾੜੀ ਕਰਕੇ ਆਏ ਆ। ਕਹਿੰਦੇ ਹੋਣੇ ਚੱਲ ਜਿਹੜਾ 350, 400 ਬਣੂਗਾ, ਉਹੋ ਹੀ ਸਹੀ। ਮੰਮੀ, ਬੜਾ ਤਰਸ ਜਿਹਾ ਆਇਆ ਮੈਨੂੰ ਕੱਲ੍ਹ ਵੇਖ ਕੇ ਕਿ ਕਿੱਦਾਂ ਦੇ ਹਾਲਾਤ ਆ ਗਏ ਸਾਡੇ ਤੇ। ਭਾਵੇਂ ਸਾਨੂੰ ਰਕਮ ਵਾਪਸ ਮਿਲ ਗਈ ਆ, ਪਰ ਉਹ ਤੇ ਸਾਰੀ ਬੈਂਕ ਹੀ ਚਲ ਗਈ। ਹੁਣ ਦੂਜਾ ਪੰਜ ਪਿਆ ਵਾ, ਉਹ ਮੈਂ ਅੱਜ ਕਿੱਟੀ ਨੂੰ ਫੋਨ ਕਰਤਾ ਵਾ, ਮੈਂ ਕਿਹਾ ਆਣ ਕੇ ਤੇ ਆਪਣੀ ਰਕਮ ਲੈ ਜਾ, ਉਹ ਨਾ ਹੋਵੇ ਕਿ ਮੈਂ ਕਿਹਾ ਸਾਡੇ ਕੋਲ ਵਰਤਿਆ ਜਾਵੇ ਤੇ ਫੇਰ ਆਪਾਂ ਵਕਤ ਨੂੰ ਫੜੇ ਰਹੀਏ।
ਹਾਂ, ਇਹ ਤੇ ਗੱਲ ਠੀਕ ਹੈ। ਵੇਖਿਆ ਤੇ ਪੁੱਤ ਮੈਂ ਵੀ ਸੀ, ਮੈਨੂੰ ਵੇਖ ਉਹਨੇ ਲਿਆ ਕੇ ਪੈਸੇ ਫੜਾਏ ਤੇ ਮੈਂ ਵੀ ਉਹਦੀ ਹਾਲਤ ਵੇਖੀ। ਜਦੋਂ ਲੰਮਾ ਪਿਆ ਸੀ ਨਾ, ਮੇਰਾ ਵੀ ਧਿਆਨ ਉਹਦੇ, ਬੂਟ ਵੀ ਲਿਬੜੇ ਸੀ ਉਹਦੇ।
ਵੇਖਿਆ ਸੀ ਤੁਸੀਂ?
ਵੇਖਿਆ ਸੀ। ਪਰ ਪੁੱਤ ਹੁਣ ਕੀ ਕਰੀਏ? ਜਿਹੜੀ ਆ ਚੋਰੀਆਂ ਵਾਲੀ ਹੈਗੀ ਸੀਗੀ ਕਮਾਈ, ਉਹਦੇ ਨਾਲੋਂ ਤੇ ਇਹ ਚੰਗਾ ਵੀ ਆਪਣੀ ਮਿਹਨਤ ਕਰਨ ਡਿਆ, ਦਿਹਾੜੀ ਕਰਨ ਡਿਆ। ਆਪਾਂ ਨੂੰ ਕੋਈ ਕਹਿ ਤੇ ਨਹੀਂ ਨਾ ਸਕਦਾ ਵੀ ਤੁਸੀਂ ਠੱਗੀ ਮਾਰੀ ਆ।
ਮੰਮੀ, ਉਹ ਤੇ ਮੈਂ ਜਾਣਦੀ ਆ ਕਿ ਚਲੋ ਮਿਹਨਤ ਹੀ ਕਰਨੀ ਚਾਹੀਦੀ ਬੰਦੇ ਨੂੰ, ਪਰ ਇਦਾਂ ਦੇ ਕੰਮ ਕਦੀ ਕੀਤੇ ਨਹੀਂ ਨਾ, ਵੇਖ ਕੇ ਬੜਾ ਦੁੱਖ ਜਿਹਾ ਹੋਇਆ।
ਸਮਝਦੇ ਪਏ ਹੋ ਨਾ?
ਹਾਲਾਤ ਪੁੱਤ ਸਭ ਕੁਝ ਕਰਵਾ ਦਿੰਦੇ ਆ। ਕੋਈ ਗੱਲ ਨਹੀਂ, ਜੇ ਚੰਗੇ ਨਹੀਂ ਨਾ ਰਹੇ ਤਾਂ ਮਾੜੇ ਵੀ ਨਹੀਂ ਰਹਿਣੇ।
ਮੰਮੀ, ਮੈਂ ਇਹ ਸੋਚਿਆ ਕਿ ਅਸੀਂ ਵੀ ਦੋਵੇਂ ਜਣੀਆਂ ਕੋਈ ਕੰਮ ਕਰੀਏ। ਚੱਲ ਤੁਸੀਂ ਰਹਿਣ ਦਿਓ, ਤੁਸੀਂ ਘਰ ਸਾਂਭ ਲਿਆ ਕਰੋ, ਮੇਰੇ ਵਾਸਤੇ ਇੰਨਾ ਬਹੁਤ ਆ, ਤੇ ਮੈਂ ਕੋਈ ਕੰਮ ਲੱਭ ਲੈਂਦੀ ਆ। ਉਹੀ ਰਣਜੀਤ ਦੀ ਹੈਲਪ ਹੋ ਜੂਗੀ ਮੰਮੀ, ਹੋਰ ਕੁਝ ਨਹੀਂ ਤੇ ਘਰ ਦਾ ਖਰਚਾ ਹੀ ਮੈਂ ਚੁੱਕ ਲੂੰਗੀ।
ਕੋਈ ਨਹੀਂ, ਆਪਾਂ ਦੋਵੇਂ ਜਾਣੀਆਂ ਸੁੱਤੇ ਉੱਠ ਕੇ ਘਰ ਦਾ ਕੰਮ ਕਰ ਲਿਆ ਕਰੀਏ। ਮੈਂ ਵੀ ਤੇਰੇ ਨਾਲ ਹੀ ਚੱਲਿਆ ਕਰੂੰ। ਜਿੰਨੇ ਪੁੱਤ ਆਉਣਗੇ ਉਨੇ ਹੀ ਸਹੀ।
ਨਹੀਂ ਮੰਮੀ, ਤੁਸੀਂ ਬੁੱਢੇ ਬਾਰੇ ਆਹ ਉਮਰ 'ਚ ਕਿੱਥੇ ਕੰਮ ਕਰੋਗੇ ਜਾ ਕੇ? ਨਹੀਂ ਚੰਗਾ ਲੱਗਦਾ ਮੰਮੀ ਜੀ। ਤੁਸੀਂ ਘਰ ਦਾ ਕਰ ਲਓ, ਇੰਨਾ ਬਹੁਤ ਆ। ਮੈਂ ਲੱਭ ਲੈਂਦੀ ਕੰਮ। ਇਹ ਆ ਵੀ ਚਲੋ ਜਿੱਥੇ ਵੀ ਮੈਂ ਕੰਮ ਲੱਭੂੰਗੀ, ਇੱਕ ਵਾਰੀ ਤੁਸੀਂ ਮੇਰੇ ਨਾਲ ਚੱਲ ਜਿਓ ਬਸ।
ਠੀਕ ਆ, ਕੋਈ ਗੱਲ ਨਹੀਂ, ਜੇ ਤੂੰ ਆਨੀ ਇਸ ਤਰ੍ਹਾਂ ਕਰ ਲਿਓ, ਪਰ ਕੰਮ ਪੁੱਤ ਮੈਂ ਵੀ ਵਾਧੂ ਕਰ ਲੈਣਾ।
ਹੁਣ ਘਰੇ ਮੰਮੀ ਵੇਖੋ, ਇਹਨਾਂ ਨੇ ਵੀ ਆਣ ਕੇ ਪਾਣੀ ਧਾਣੀ ਪੀਣਾ ਹੁੰਦਾ ਵਾ, ਰੋਟੀ ਪਾਣੀ ਖਾਣਾ ਹੁੰਦਾ ਵਾ, ਹੈਨਾ? ਤੇ ਘਰ ਵੀ ਤੇ ਨਹੀਂ ਨਾ ਸੁੰਨਾ ਛੱਡਣਾ, ਤੇ ਇੱਕ ਜਾਣਾ ਤੇ ਘਰ ਫਿਰ ਚਾਹੀਦਾ ਹੀ ਚਾਹੀਦਾ ਨਾ।
ਮੈਂ ਤੇ ਆਪ ਸੋਚਣ ਡਈ ਆ ਵੀ ਵੇਖ ਕਿੱਡਾ ਕੂਲਾ ਜਿਹਾ ਨਰਮ ਜਿਹਾ ਉਹਦਾ ਸਰੀਰ ਆ, ਤੇ ਪੁੱਤ ਕਿਹੜੇ ਕੰਮਾਂ 'ਚ ਪੈ ਗਿਆ, ਆਪਾਂ ਨੂੰ ਰੱਬ ਨੇ ਕਿੱਥੇ ਲਿਆ ਕੇ ਖੜਾ ਕਰਤਾ।
ਮੰਮੀ।
ਵੀ ਉਹ ਅੱਜ ਉਹ ਦਿਹਾੜੀਆਂ ਕਰਨ ਡਿਆ, ਮੇਰੇ ਕੋਲ ਤੇ ਪੁੱਤ ਆਪ ਨਹੀਂ ਵੇਖ ਕੇ ਜਰਿਆ ਜਾਂਦਾ। ਮੈਨੂੰ ਤੇ ਆਪ ਰੋਣ ਆਉਂਦਾ ਵੀ ਪੁੱਤ ਮੈਂ ਤੇਰੇ ਤੇ ਕਾਸ਼ ਕੁਛ ਕਰਦੀ, ਪਰ ਮੈਂ ਵੀ ਨਹੀਂ ਕੁਛ ਕਰ ਸਕੀ। ਹੁਣ ਵੇਖ ਉਹਨੂੰ ਕਿਹੜੀਆਂ ਮੁਸੀਬਤਾਂ 'ਚੋਂ ਲੰਘਣਾ ਪੈਣ ਡਿਆ।
ਮੰਮੀ, ਤੁਸੀਂ ਜ਼ਿੰਦਗੀ 'ਚ ਬਹੁਤ ਕੁਛ ਕੀਤਾ ਸੀ, ਤੁਸੀਂ ਤੇ ਪਾਪਾ ਨੇ। ਬਸ ਸਾਨੂੰ ਹੀ ਨਹੀਂ ਸਾਂਭਣਾ ਆਇਆ। ਜੇ ਅਸੀਂ ਸਾਂਭ ਕੇ ਚੱਲਦੇ ਨਾ, ਸਾਡੇ ਕੋਲ ਬੜਾ ਕੁਛ ਸੀ। ਇਹ ਅਸੀਂ ਜਿਹੜੀਆਂ ਬੇਵਕੂਫੀਆਂ ਕੀਤੀਆਂ ਨਾ, ਇਹ ਉਹਨਾਂ ਦਾ ਨਤੀਜਾ ਆ ਬਸ।
ਕੋਈ ਗੱਲ ਨਹੀਂ, ਸਮਝ ਆ ਗਈ ਆ ਨਾ, ਬੇਵਕੂਫੀਆਂ ਸਭ ਗਈਆਂ। ਹੁਣ ਪੁੱਤ ਗਾੜੀ ਆਪਾਂ ਸਾਂਭਣਾ, ਉਹ ਵੀ ਮਿਹਨਤ ਕਰਨ ਡਿਆ, ਆਪਾਂ ਵੀ ਦੋਵੇਂ ਕਰੀਏ, ਆਪਣਾ ਘਰ ਦਾ ਰਾਸ਼ਨ ਪਾਣੀ ਲਿਆਈਏ, ਆਪਾਂ ਉਹਦਾ ਹੱਥ ਵਟਾਈਏ।
ਮੰਮੀ ਜੀ, ਮੈਂ ਸੋਚਣ ਦੀ ਸੀ ਇੱਕ ਵਾਰ ਆਪਣੇ ਪੇਕੇ ਜਾ ਕੇ ਆਵਾਂ। ਅਕਸਰ ਮੈਂ ਇਹਨਾਂ ਦੀ ਧੀ ਆ, ਉਹ ਵੀ ਸਭ ਤੋਂ ਛੋਟੀ ਤੇ ਲਾਡਲੀ। ਮੰਮੀ, ਅੱਜ ਤੱਕ ਮੈਂ ਪੇਕਿਆਂ ਤੋਂ ਕਦੀ ਕੁਝ ਨਹੀਂ ਮੰਗਿਆ। ਉਹਨਾਂ ਨੂੰ ਤੇ ਪਤਾ ਵੀ ਨਹੀਂ ਆ ਕਿ ਸਾਡੇ ਆਹ ਹਾਲਾਤ ਬਣ ਗਏ ਆ। ਸਿਰਫ ਉਦੋਂ ਵੱਡੀ ਦੀਦੀ ਆਈ ਸੀ ਰਾਜ, ਉਹਨੂੰ ਮਾੜਾ ਮੋਟਾ ਪਤਾ ਵਾ, ਤੇ ਉਹਨੇ ਮਾੜੀ ਮੋਟੀ ਗੱਲ ਕੀਤੀ ਵੀ ਸ਼ੰਮੀ ਕੋਲੋਂ ਗਲਤੀ ਹੋ ਗਈ ਆ ਤੇ ਚਲੋ ਹੁਣ ਸਭ ਕੁਝ ਠੀਕ ਆ, ਸੁਧਰ ਗਈ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਹਾਲਾਤ ਇਹੋ ਜਿਹੇ ਹੋ ਗਏ ਆ ਕਿ ਅਸੀਂ ਦੋਵੇਂ ਜਾਣੀਆਂ ਕੋਈ ਕੰਮ ਲੱਭਦੀਆਂ ਫਿਰਦੀਆਂ ਵਾਂ। ਤੇ ਰਣਜੀਤ ਦਿਹਾੜੀ ਕਰਨ ਡਏ। ਜਦੋਂ ਉਹਨਾਂ ਨੂੰ ਇਹ ਕੁਝ ਪਤਾ ਲੱਗੂਗਾ ਨਾ ਮੰਮੀ, ਉਹ ਜ਼ਰੂਰ ਸਾਡੀ ਮਦਦ ਕਰਨਗੇ। ਮੈਂ ਸੋਚਣ ਦੀ ਆ ਇੱਕ ਵਾਰੀ ਜ਼ਰੂਰ ਜਾਵਾਂ ਤੇ ਆਪਣੇ ਭਰਾ ਭਰਜਾਈ ਨੂੰ ਦੱਸਾਂ ਕਿ ਵੀਰੇ, ਭਾਬੀ, ਸਾਡੇ ਤੇ ਆਹ ਦਿਨ ਆਏ ਖੜੇ ਆ, ਕੁਝ ਨਾ ਕੁਝ ਸਾਡੇ ਲਈ ਜ਼ਰੂਰ ਕਰੋ। ਜਾਵਾਂ ਮੰਮੀ ਇੱਕ ਵਾਰੀ?
ਮਦਦ? ਪੁੱਤ, ਉਹਨਾਂ ਤੇਰੀ ਮਦਦ ਨਹੀਂ ਕਰਨੀ।
ਕਿਉਂ ਮੰਮੀ, ਮੈਂ ਕੀ ਕਹਿਤਾ ਉਹਨਾਂ ਨੂੰ?
ਤੂੰ ਨਹੀਂ ਉਹਨਾਂ ਨੂੰ ਕੁਛ ਕਹਿਤਾ। ਪੁੱਤ, ਭਰਾ ਭਰਜਾਈ, ਭਰਾ ਭਰਜਾਈ ਦਾ ਰਿਸ਼ਤਾ, ਤੂੰ ਆਪਣੇ ਵੱਲ ਹੀ ਵੇਖ। ਜਦੋਂ ਆਪਣੀ ਵਿਮਲ ਤੇ ਇਸ ਤਰ੍ਹਾਂ ਬਣੀ, ਕਿੰਨੀ ਗਰੀਬੀ ਆਈ, ਤੂੰ ਉਹਨਾਂ ਕਿੰਨੀ ਕੁ ਮਦਦ ਉਹਨਾਂ ਦੀ ਕੀਤੀ? ਕੀਤੀ ਮਦਦ ਤੁਸੀਂ? ਸਗੋਂ ਤੁਸੀਂ ਉਹਦਾ ਮਜ਼ਾਕ ਉਡਾਉਂਦੇ ਰਹੇ ਵੀ ਇਹਦੇ ਘਰ ਗਰੀਬੀ ਆ। ਆਪਾਂ ਵੀ ਉਸੇ ਹੀ ਟਿਕਾਣੇ ਤੇ ਆਣ ਡਿੱਗੇ ਆ। ਆਪਣੇ ਨਾਲ ਵੀ ਉਹ ਕੁਛ ਹੋਣ ਡਿਆ।
ਨਹੀਂ ਨਹੀਂ ਮੰਮੀ ਜੀ, ਉਹ ਮੇਰੇ ਭਰਾ ਭਰਜਾਈ ਆ, ਉਹ ਨਹੀਂ ਨਾ ਕਰਦੇ ਮੈਨੂੰ।
ਉਹ ਤੇਰੇ ਭਰਾ ਭਰਜਾਈ ਆ ਤੇ ਵਿਮਲ ਦੇ, ਵਿਮਲ ਦੇ ਤੁਸੀਂ ਕੌਣ ਹੋ? ਤੁਸੀਂ ਭਰਾ ਭਰਜਾਈ ਸੀ।
ਚੱਲ ਮੰਮੀ, ਜੇ ਭਰਾ ਭਰਜਾਈ ਨਹੀਂ ਨਾ ਮਦਦ ਕਰਨਗੇ, ਮੈਨੂੰ ਖਾਲੀ ਮੋੜ ਦੇਣਗੇ ਨਾ, ਤੇ ਮੇਰੀ ਮਾਂ ਹੈਗੀ ਆ, ਉਹ ਨਹੀਂ ਮੈਨੂੰ ਖਾਲੀ ਮੋੜਨ ਲੱਗੀ ਮੰਮੀ। ਉਹ ਤੇ ਕੁਝ ਨਾ ਕੁਝ ਮੈਨੂੰ ਦੇ ਕੇ ਹੀ ਤੋਰੂਗੀ। ਤੁਹਾਨੂੰ ਪਤਾ, ਇੱਕ ਮਾਂ ਆਪਣੀ ਧੀ ਦਾ ਦੁੱਖ ਕਦੀ ਨਹੀਂ ਵੇਖ ਸਕਦੀ। ਮੈਨੂੰ ਪੂਰੀ ਆਸ ਆ ਕਿ ਮੇਰੀ ਮਾਂ ਮੇਰੇ ਲਈ ਜ਼ਰੂਰ ਕੁਝ ਨਾ ਕੁਝ ਕਰੂਗੀ। ਮੰਮੀ, ਕੋਈ ਗੱਲ ਨਹੀਂ, ਮੈਂ ਆਪਣੇ ਭਰਾ ਭਰਜਾਈ ਤੋਂ ਆਸ ਰੱਖ ਕੇ ਨਹੀਂ ਜਾਂਦੀ, ਪਰ ਮੈਂ ਆਪਣੀ ਮਾਂ ਤੋਂ ਆਸ ਤੇ ਰੱਖ ਹੀ ਸਕਦੀ ਆ ਨਾ ਮੰਮੀ।
ਮਾਂ? ਪੁੱਤ, ਮਾਂ ਵੀ ਇੱਕ ਰਿਸ਼ਤਿਆਂ 'ਚ ਬੱਝੀ ਹੁੰਦੀ ਆ। ਮਾਂ ਚਾਹਵੇ ਤਾਂ ਵੀ ਕੁਛ ਨਹੀਂ ਕਰ ਸਕਦੀ।
ਕਿਉਂ ਮੰਮੀ, ਕਿਹੜੇ ਰਿਸ਼ਤਿਆਂ 'ਚ ਬੱਝੀ ਹੁੰਦੀ ਆ ਮਾਂ? ਲੈ, ਉਹਦੇ ਲਈ ਤੇ ਧੀਆਂ ਪੁੱਤ ਇੱਕੋ ਜਿਹੇ ਹੁੰਦੇ ਆ। ਉਹਦੇ ਲਈ ਨੂੰਹ ਪੁੱਤ ਵੀ ਉਹੋ ਜਿਹੇ, ਉਹਦੇ ਲਈ ਧੀ ਵੀ ਉਹੋ ਜਿਹੀ।
ਤੇ ਪੁੱਤ, ਇੱਥੇ ਆਪਣੀ ਗੱਲ ਹੀ ਵੇਖ ਲੈ ਤੂੰ, ਵਿਮਲ ਦੀ ਗੱਲ ਲੈ ਲਾ। ਜਦੋਂ ਮੈਂ ਵਿਮਲ ਕੋਲ ਜਾਨੀ ਹਾਂ ਜਾਂ ਕੋਈ ਆਨੀ ਹਾਂ ਤੁਹਾਨੂੰ ਦੇਣ ਨੂੰ, ਤੁਸੀਂ ਵੀ ਨਹੀਂ ਦਿੱਤਾ ਤੇ ਮੈਨੂੰ ਵੀ ਨਹੀਂ ਪੁੱਤ ਤੁਸੀਂ ਦੇਣ ਦਿੰਦੇ। ਸਗੋਂ ਇੱਥੋਂ ਤੱਕ ਕਿ ਤੁਸੀਂ ਮੇਰਾ ਜਾਂਦੀ ਦਾ ਝੋਲਾ ਫੋਲਣਾ ਵੀ ਮਾਤਾ ਕੁਛ ਵਿਮਲ ਵਾਸਤੇ ਲੁਕਾ ਕੇ ਨਾ ਲੈ ਜੇ। ਪੁੱਤ, ਉਹ ਦਿਨ ਯਾਦ ਕਰ, ਵਿਮਲ ਕਿਹੜੇ ਹਾਲਾਤਾਂ 'ਚ ਗਈ ਆ ਤੇ ਆਪਾਂ ਉਹਦਾ ਪਾਸਾ ਨਹੀਂ ਥੱਲਿਆ। ਭਰਾ ਭਰਜਾਈਆਂ, ਮਾਂ ਪੁੱਤ ਸਭ ਇੱਕ ਹੀ ਹੁੰਦੇ ਆ, ਤੇਰੀ ਕਿਸੇ ਮਦਦ ਨਹੀਂ ਕਰਨੀ। ਹਾਂ, ਆਪਾਂ ਰਲ ਮਿਲ ਕੇ ਜਿਸ ਤਰ੍ਹਾਂ ਰਣਜੀਤ ਕਰਦਾ ਨਾ ਕੰਮ, ਇਸ ਤਰ੍ਹਾਂ ਆਪਾਂ ਵੀ ਕੋਈ ਕੰਮ ਲੱਭੀਏ ਤੇ ਪੁੱਤ ਆਪਣੇ ਘਰ ਦੇ ਹਾਲਾਤ ਸੂਤਰ ਕਰੀਏ। ਨਾ ਭਰਾ ਭਰਜਾਈ ਨੇ ਕੁਛ ਦੇਣਾ, ਨਾ ਕਿਸੇ ਮਾਂ ਨੇ ਦੇਣਾ। ਪੁੱਤ, ਮਾਂ ਮਜਬੂਰ ਹੁੰਦੀ ਆ, ਉਹ ਬੱਝੀ ਹੁੰਦੀ ਆ। ਜਿਸ ਤਰ੍ਹਾਂ ਵਿਮਲ ਮਾਰੀ ਮੈਂ ਨਹੀਂ ਕੁਛ ਕਰ ਸਕੀ। ਪੁੱਤ, ਉਹਦੇ ਹੱਥ ਬੱਧੇ ਹੁੰਦੇ ਆ, ਜਿਸ ਤਰ੍ਹਾਂ ਆਂਦੇ ਆ ਉਸ ਤਰ੍ਹਾਂ ਕਰਨਾ ਪੈਂਦਾ ਵਾ। ਇਸੇ ਤਰ੍ਹਾਂ ਜਦੋਂ ਇਹ ਵਿਮਲ ਦੇ ਹਾਲਾਤ ਖਰਾਬ ਸੀ, ਉਦੋਂ ਮੈਨੂੰ ਪਤਾ, ਮੇਰੇ ਕਲੇਜੇ ਨੂੰ ਧੂਹ ਪੈਂਦੀ ਸੀ। ਮੈਂ ਤੜਫਦੀ ਹਾਂ ਵੀ ਮੇਰੀ ਧੀ ਰੋਂਦੀ ਜਾਂਦੀ ਆ। ਪੁੱਤ, ਉਦੋਂ ਮੈਂ ਵੀ ਕੁਛ ਨਹੀਂ ਕਰ ਸਕੀ। ਮੇਰੀਆਂ ਆਂਦਰਾਂ ਤੜਫਦੀਆਂ ਸੀ ਵੀ ਮੈਂ ਆਪਣਾ ਕਲੇਜਾ ਕੱਢ ਕੇ ਵੀ ਵਿਮਲ ਨੂੰ ਦੇ ਦਾਂ, ਪਰ ਪੁੱਤ ਮੇਰੇ ਵੱਸ ਨਹੀਂ ਰਹੀ ਉਦੋਂ ਗੱਲ। ਮੈਂ ਤੈਨੂੰ ਸੁਣਾਉਂਦੀ ਨਹੀਂ ਪੁੱਤ, ਤੈਨੂੰ ਮੈਂ ਸਮਝਾਉਣੀ ਆ ਵੀ ਪੇਕੇ ਕੁਛ ਨਹੀਂ ਕਰ ਸਕਦੇ, ਕੁਛ ਨਹੀਂ ਦਿੰਦੇ। ਜਿਸ ਤਰ੍ਹਾਂ ਦੇ ਹਾਲਾਤ ਆ ਆਪਣੇ ਘਰੇ ਕਰੋ।
ਬਸ ਮੰਮੀ ਜੀ, ਮੈਂ ਬਹੁਤ ਸ਼ਰਮਿੰਦਾ ਹਾਂ। ਅੱਜ ਤੁਸੀਂ ਇੱਕ ਵਾਰ ਫੇਰ ਮੈਨੂੰ ਮੇਰੀਆਂ ਗਲਤੀਆਂ ਦਾ ਅਹਿਸਾਸ ਕਰਾਤਾ। ਮੈਂ ਬਹੁਤ ਗਲਤ ਕਰਦੀ ਰਹੀ ਹਾਂ ਤੇ ਰਣਜੀਤ ਕੋ ਵੀ ਕਰਾਉਂਦੀ ਰਹੀ ਹਾਂ। ਅੱਜ ਮੈਨੂੰ ਫੇਰ ਸ਼ਰਮ ਆਉਣ ਡਈ ਆਪਣੇ ਆਪ ਤੇ। ਸਹੀ ਕਹਿੰਦੇ ਹੋ, ਵਿਮਲ ਦੀਦੀ ਦੀ ਸਾਨੂੰ ਪੂਰੀ ਸਪੋਰਟ ਕਰਨੀ ਚਾਹੀਦੀ ਸੀ। ਜੋ ਸਰਦਾ ਪੁੱਜਦਾ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਸੀ। ਪਰ ਮੈਂ ਤੇ ਆਪਣੀ ਭੈਣ ਨੂੰ ਲੱਗੀ ਰਹੀ। ਜੋ ਕੁਛ ਨਹੀਂ, ਬਸ ਆਪਣੀ ਭੈਣ ਨੂੰ ਦੇ ਆਉਂਦੀ ਸੀ ਜਾ ਕੇ। ਸਹੀ ਕਹਿੰਦੇ ਹੋ, ਇੱਕ ਮਾਂ ਭਰਾ ਭਰਜਾਈ ਦੇ ਹੱਥੋਂ ਮਜਬੂਰ ਹੋ ਜਾਂਦੀ ਹੈ। ਉਹ ਚਾਹ ਕੇ ਵੀ ਆਪਣੀ ਕੁੜੀ ਦੀ ਹੈਲਪ ਨਹੀਂ ਕਰ ਸਕਦੀ ਮਾੜੇ ਦਿਨਾਂ 'ਚ ਮੰਮੀ।
ਪੁੱਤ, ਇਸ ਇਸ ਤਰ੍ਹਾਂ ਹੀ ਇੱਕ ਮਾਂ ਦਾ ਦਿਲ ਪੁੱਛਿਆ ਜਾਂਦਾ ਜਦੋਂ ਉਹਦੀ ਧੀ ਘਰੋਂ ਰੋ ਕੇ ਜਾਵੇ।
ਇਸ ਗੱਲੋਂ ਸੱਚੇ ਹੋ ਤੁਸੀਂ।
ਸਿਆਣੇ ਆਂਦੇ, ਜਦੋਂ ਧੀ ਖਾਲੀ ਜਾਵੇ ਕੰਧਾਂ ਰੋਂਦੀਆਂ। ਪੁੱਤ, ਮੇਰੇ ਵੀ ਉਦੋਂ ਇਹੋ ਜਿਹੇ ਹਾਲਾਤ ਹੋ ਗਏ ਸੀ ਤੇ ਮੈਂ ਵੀ ਉਹਦੇ ਵਾਸਤੇ ਕੁਛ ਨਹੀਂ ਕਰ ਸਕੀ।
ਮੰਮੀ ਜੀ।